ਉਹ ਪੱਥਰੀਆਂ ਕੱਢ ਕੇ ਵਿਖਾਉਂਦੇ ਆ। ਕਈ YouTube ਤੇ ਇਹੋ ਜਿਹੇ ਵਿਦਵਾਨ ਬੈਠੇ ਨੇ ਵੀ ਜਿਹੜੇ ਕਹਿੰਦੇ ਨੇ ਸਾਡੇ ਕੋਲੇ ਆਓ, ਇੱਕ ਮਿੰਟ 'ਚ ਦੀ ਪੱਥਰ ਬਾਹਰ ਕੱਢ ਕੇ ਸੁੱਟ ਦਾਂਗੇ।
ਹੂੰ
ਇਹ ਕੀ?
ਇੱਕ ਲਾਲ ਸੈੱਲ ਕਣ ਹੁੰਦੇ, ਇੱਕ ਚਿੱਟੇ ਹੁੰਦੇ ਆ।
ਹਾਂਜੀ।
ਇਹ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ ਨਾ, ਇਹ ਦੋਨੇ ਸੈੱਲ ਜਿਹੜੇ ਆ ਮਿਕਸ ਹੋ ਜਾਂਦੇ ਆ,
ਹਾਂਜੀ। ਅੱਛਾ, ਦੋਨੋਂ ਸੈੱਲ ਮਿਕਸ ਹੋ ਜਾਂਦੇ ਨੇ।
ਮਿਕਸ ਹੋ ਜਾਂਦੇ ਆ।
ਠੀਕ। ਹਾਂਜੀ ਦੋਸਤੋ, ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬੈਠੇ ਹਾਂ ਵੈਦ ਗੁਰਦੇਵ ਸਿੰਘ ਗਿੱਲ ਦੇ ਕੋਲੇ, ਪਿੰਡ ਗਾਲਬ ਰਣ ਸਿੰਘ ਦੇ ਵਿੱਚ। ਅਸੀਂ ਗੱਲਬਾਤ ਕਰਦੇ ਸੀ ਵੈਦ ਜੀ ਨਾਲ ਵੀ ਪਥਰੀ ਦੇ ਰਿਲੇਟਡ। ਮੈਨੂੰ ਕਈ ਦੋਸਤਾਂ ਮਿੱਤਰਾਂ ਦੇ ਫੋਨ ਆਏ, ਕਈ ਜਿਹੜੇ ਆਪਣੇ ਚੈਨਲ ਨੂੰ ਦੇਖਦੇ ਨੇ ਉਹਨਾਂ ਦੇ ਮੈਸੇਜ ਆਏ ਵੀ ਪਥਰੀ ਬਾਰੇ ਕੋਈ ਨਾ ਕੋਈ ਵੈਦ ਜੀ ਤੋਂ ਜਾਣਕਾਰੀ ਲੈ ਕੇ ਦੱਸੋ ਸਾਨੂੰ। ਠੀਕ ਆ ਜੀ, ਆਪਾਂ ਵੈਦ ਜੀ ਕੋਲੋਂ ਪਥਰੀ ਦੇ ਵਾਸਤੇ ਜਾਣਕਾਰੀ ਲਵਾਂਗੇ, ਬਣਦੀ ਕਿਉਂ ਆ। ਕਈ ਵਾਰੀ ਆਪਾਂ ਨਾ ਦਰਅਸਲ ਵੀਡੀਓ ਦੇ ਵਿੱਚ ਦੇਖਿਆ ਹੋਣਾ, YouTube ਜਦੋਂ ਆਪਾਂ ਖੋਲਾਂਗੇ, ਜੇ ਪਥਰੀ ਦਾ ਇਲਾਜ ਉਹਦੇ ਉੱਤੇ ਆਪਾਂ ਭਰੀਏ ਨਾ ਵੀ ਪਥਰੀ ਦਾ ਇਲਾਜ ਕੀ ਆ, ਤਾਂ ਬਹੁਤ ਸਾਰੇ ਉੱਥੇ ਫਰਾਡ ਚੀਜ਼ਾਂ ਆ ਜਾਂਦੀਆਂ ਨੇ। ਕਈ ਵਾਰੀ ਤੁਸੀਂ ਦੇਖਿਆ ਹੋਣਾ ਵੀ ਕੋਈ ਵੀਡੀਓ ਬਣਾ ਰਿਹਾ, ਹੱਥ ਦੇ ਨਾਲ ਬਿਨਾਂ ਆਪਰੇਸ਼ਨ ਕੀਤਿਆਂ, ਬਿਨਾਂ ਕੋਈ ਦਵਾਈ ਦਿੱਤਿਆਂ ਪਥਰੀ ਵੱਟੇ ਕੱਢ ਕੇ ਬਾਹਰ ਸੁੱਟ ਦਿੰਦੇ ਨੇ। ਮੈਂ ਵੀ ਇਹੋ ਜਿਹੀਆਂ ਕਈ ਵੀਡੀਓ ਦੇਖੀਆਂ ਨੇ ਵੀ ਜਿਹੜੇ ਕਹਿੰਦੇ ਨੇ ਜੀ ਅਸੀਂ ਪਥਰੀ ਦਾ ਇਲਾਜ ਬਿਨਾਂ ਦਵਾਈ ਤੋਂ, ਬਿਨਾਂ ਕਿਸੇ ਪਰਹੇਜ਼ ਤੋਂ, ਉਹ ਅਸੀਂ ਸਾਰਾ ਐ ਇਸ ਤਰ੍ਹਾਂ ਕਰਕੇ ਨਾ ਤੁਹਾਨੂੰ ਦਿਖਾਉਂਦੇ ਹੋਣਗੇ ਵੀ ਆਹ ਦੇਖੋ ਜੀ, ਅਸੀਂ ਐ ਪਥਰੀ ਫੜ ਲਈ ਪੇਟ ਚੋਂ ਅਤੇ ਹੱਥ ਦੀ ਸਫਾਈ ਨਾਲ ਵੱਟੇ ਬਾਹਰ ਕੱਢੇ, ਲਓ ਜੀ ਪਥਰੀ ਬਾਹਰ ਨਿਕਲ ਗਈ। ਜਦੋਂ ਆ ਕੇ ਟੈਸਟ ਕਰਾਈਦਾ ਫਿਰ ਉਹੀ ਚੀਜ਼ ਹੁੰਦੀ ਹੈ। ਹੁਣ ਅੱਜ ਆਪਾਂ ਵੈਦ ਗੁਰਦੇਵ ਸਿੰਘ ਗਿੱਲ ਜੀ ਦਾ ਸਵਾਗਤ ਕਰਦੇ ਹਾਂ ਜੀ। ਸਵਾਗਤ ਕਰਨ ਤੋਂ ਬਾਅਦ ਉਹਨਾਂ ਦੇ ਨਾਲ ਪ੍ਰੋਪਰ ਤਰੀਕੇ ਨਾਲ ਗੱਲ ਕਰਦੇ ਹਾਂ ਵੀ ਪਥਰੀ ਦਾ ਅਤੇ ਜਿਵੇਂ ਸੈੱਲਾਂ ਦਾ, ਦੋ ਚੀਜ਼ਾਂ ਵਾਸਤੇ ਆਪਾਂ, ਤਿੰਨ ਚੀਜ਼ਾਂ ਵਾਸਤੇ ਸੋਰੀ, ਇੱਕ ਸ਼ੂਗਰ ਦਾ ਆਪਾਂ ਉਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ। ਆਓ ਆਪਾਂ ਵੈਦ ਗੁਰਦੇਵ ਸਿੰਘ ਗਿੱਲ ਜੀ ਦਾ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੈਦ ਜੀ, ਤੁਸੀਂ ਸੁਣੇ ਲਿਆ ਵੀ ਪਥਰੀ ਦਾ ਅੱਜ ਕੱਲ੍ਹ ਬੜਾ ਫਰਾਡ ਚੱਲਿਆ ਹੋਇਆ,
ਜੀ।
ਵੀ ਇਹ ਜਿਹੜੀਆਂ ਉਹ ਪਥਰੀਆਂ ਕੱਢ ਕੇ ਵਿਖਾਉਂਦੇ ਆ, ਕਈ YouTube ਤੇ ਇਹੋ ਜਿਹੇ ਵਿਦਵਾਨ ਬੈਠੇ ਨੇ ਵੀ ਜਿਹੜੇ ਕਹਿੰਦੇ ਨੇ ਸਾਡੇ ਕੋਲੇ ਆਓ, ਇੱਕ ਮਿੰਟ 'ਚ ਦੀ ਪੱਥਰ ਬਾਹਰ ਕੱਢ ਕੇ ਸੁੱਟ ਦਾਂਗੇ।
ਹੂੰ
ਇਹ ਕੀ ਇਹ ਸੱਚ ਹੈ ਜੀ?
ਨਹੀਂ, ਇਹ ਇੱਕ ਹੱਥ ਦਾ ਟ੍ਰੈਕ ਆ, ਆਹ ਜੋ ਐਂ ਕਰਦੇ ਆ ਇੱਥੇ ਉਹਨਾਂ ਨੇ ਹੱਥ ਦੀ ਸਫਾਈ, ਜਾਦੂਗਰ ਵੀ ਇਹੀ ਕੰਮ ਕਰਦੇ ਨੇ, ਹੱਥ ਦੀ ਸਫਾਈ ਉਹਨਾਂ ਕੇ ਇੱਥੇ ਚੀਜ਼ ਫਸਾਈ ਹੁੰਦੀ ਆ।
ਅੱਛਾ, ਜਿਹਨੂੰ ਆਪਾਂ ਹੱਥ ਦੀ ਸਫਾਈ ਕਹਿ ਦਈਏ। ਠੀਕ ਹੈ ਜੀ। ਅੱਛਾ, ਜਿਵੇਂ ਜਿਵੇਂ ਨਾ ਆਪਾਂ ਪਹਿਲਾਂ ਦੇਖਦੇ ਹੁੰਦੇ ਸੀ ਵੀ ਤਮਾਸ਼ੇ ਵਾਲਾ ਆਉਂਦਾ ਹੁੰਦਾ ਸੀ ਇੱਕ, ਉਹ ਹੱਥ ਦੀ ਸਫਾਈ ਨਾਲ ਕਿੰਨਾ ਕੁਛ ਆਪਣੇ ਸਾਹਮਣੇ, ਉਹ ਚੀਜ਼ ਹੈ ਜੀ।
ਹਾਂ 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 ਇਹ ਵੀ ਹੁਣ ਇਹਨਾਂ ਨੇ ਇੱਥੇ ਲਕਾਈਆਂ ਹੁੰਦੀਆਂ ਐਂ ਕਰਕੇ, ਉਹ ਐਂ ਕਰਦੇ ਆ, ਉਹ ਕੁਛ ਥੋੜ੍ਹਾ ਜਿਹਾ ਟਾਈਮ ਲਾਉਂਦੇ ਆ, ਤੁਸੀਂ ਦੇਖਿਓ ਜਿਹੜੀ ਪੱਥਰੀ ਆ ਉਹ ਕੜਕੜ ਕਰਕੇ ਥੋੜੀ ਨਿਕਲੂਗੀ।
ਹਾਂ ਹਾਂਜੀ ਹਾਂਜੀ। ਹਾਂਜੀ। ਹਾਂਜੀ।
ਅਸਲ ਵਿੱਚ ਪੱਥਰੀ ਜਿਹੜੀ ਹੁੰਦੀ ਆ, ਜਿਵੇਂ ਆ ਤੁਸੀਂ ਦੇਖਿਆ ਨਾ ਪਖੜਾ, ਪਖੜੇ ਦੀ ਤਰ੍ਹਾਂ ਹੁੰਦੇ ਤੇ ਕਿੰਨੇ ਕੰਡੇ ਹੁੰਦੇ ਆ ਅਸਲ ਵਿੱਚ, ਉਹ ਕੈਲਸ਼ੀਅਮ ਹੁੰਦਾ, ਕੈਲਸ਼ੀਅਮ ਦੀ ਬਣਦੀ ਹੈ।
ਪਖੜਾ। ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਅੱਛਾ। ਠੀਕ ਹੈ। ਜਿਹੜੀ ਇਹ ਪੱਥਰੀ ਹੈ ਇਹ ਕੈਲਸ਼ੀਅਮ ਤੋਂ ਬਣ ਜਾਂਦੀ ਹੈ ਜੀ।
ਜੀ।
ਤੇ ਇਹਦਾ ਕੋਈ ਵੀ ਕੋਈ ਖਾਣ ਪੀਣ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਬਣਦੀ ਇਹ ਕਾਰਨ ਕਿਵੇਂ ਹੋ ਜਾਂਦਾ ਕਾਰਨ?
ਕਾਰਨ ਇਹ ਆ ਜਿਹੜੇ ਕਿ ਜ਼ਿਆਦਾ ਐਂਜ਼ਾਈਮ ਲੈਂਦੇ ਆ, ਜੋ ਬਹੁਤ ਹੀ ਪਾਵਰਫੁਲ ਚੀਜ਼ਾਂ ਲੈਂਦੇ ਆ, ਕੈਲਸ਼ੀਅਮ ਜ਼ਿਆਦਾ ਖਾਈ ਜਾਂਦੇ ਆ, ਪਰ ਉਹਨਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਵਰਜਿਸ਼ ਨਹੀਂ ਹੁੰਦੀ, ਠੀਕ ਹੈ।
ਹਾਂਜੀ। ਹਾਂਜੀ। ਵਰਜਿਸ਼ ਨਹੀਂ ਹੁੰਦੀ ਉਹਨਾਂ ਤੋਂ। ਹਾਂਜੀ।
ਉਹਦੇ ਨਾਲ ਫਿਰ ਜੋ ਪਾਣੀ ਘੱਟ ਪੀਂਦੇ ਆ, ਲਿਕੁਇਡ ਘੱਟ ਪੀਂਦੇ ਆ, ਉਹਦੇ ਨਾਲ ਗੁਰਦਿਆਂ ਦੇ ਵਿੱਚ ਜੇ ਫਿਲਟਰੇਸ਼ਨ ਘੱਟ ਜਾਂਦੀ ਆ, ਜਿਹੜੀ ਕੈਲਸ਼ੀਅਮ ਉੱਥੇ ਜ- ਅੰਦਰ ਜੰਮਣੀ ਸ਼ੁਰੂ ਹੋ ਜਾਂਦੀ ਹੈ।
ਅੱਛਾ। ਹਾਂਜੀ। ਹਾਂ। ਅੱਛਾ ਅੱਛਾ। ਹੁਣ ਤੁਹਾਡੇ ਕੋਲੇ ਪੱਥਰੀ ਦਾ ਇਲਾਜ ਹੈ?
ਇਲਾਜ ਮੇਰੇ ਕੋਲ ਬਹੁਤ ਵਧੀਆ ਜੀ।
ਅੱਛਾ।
ਹਾਂਜੀ, ਇੱਕ ਤਾਂ ਸਾਡੀ ਲਿਕੁਇਡ ਵੀ ਹੈ ਦਵਾਈ, ਇਹ ਤੁਪਕਿਆਂ ਨਾਲ ਦਿੰਦੇ ਹਾਂ ਅਸੀਂ, ਕੁਛ ਸਾਡੇ ਕੋਲ ਦੂਜੀ ਵੀ ਹੈ।
ਮੰਨ ਲਓ ਵੀ ਜੀ ਨਹੀਂ, ਇਹ ਦੱਸੋ, ਇਹ ਦੱਸੋ ਪਹਿਲਾਂ, ਇਹ ਦੱਸੋ ਵੀ ਜਿਹੜੀ ਪੱਥਰੀ ਆ ਇਹ ਪ੍ਰੋਪਰ ਗੁਰਦੇ ਦੀ ਹੋਵੇ ਚਾਹੇ ਪਿੱਤੇ ਦੀ ਹੋਵੇ, ਇਹਨਾਂ ਚੋਂ ਦੋ ਸਾਰੀਆਂ ਹੋ ਜਾਂਦੀਆਂ ਕਿ?
ਹੂੰ। ਦੇਖੋ ਜੀ, ਇਹ ਸਾਡੀ ਦਵਾਈ ਜਿਹੜੀ ਹੈ ਨਾ, ਵੈਸੇ ਸ਼ਰਤ ਨਹੀਂ ਦਿੰਦੇ, ਵੈਸੇ ਪਿੱਤੇ ਚੋਂ ਵੀ ਕੱਢ ਦਿੰਦੀ ਹੈ ਵੈਸੇ।
ਹਾਂਜੀ। ਹਾਂਜੀ। ਪਿੱਤੇ ਦੇ ਵਿੱਚੋਂ ਵੀ ਕੱਢ ਦਿੰਦੀ ਆ।
ਹਾਂ, ਪਰ ਅਸੀਂ ਪਿੱਤੇ ਨੂੰ ਜੇ ਛੇਤੀ ਕਿਤੇ ਅਸੀਂ ਲੈਂਦੇ ਨਹੀਂ ਕਿ ਸੀਰੀਅਸ ਕਈ ਵਾਰ ਕਈਆਂ ਦਾ ਪਿੱਤਾ ਜ਼ਿਆਦਾ ਭਰਿਆ ਹੁੰਦਾ ਕਿ ਅਸਲ ਵਿੱਚ ਪਿੱਤੇ ਦੀ ਪੱਥਰੀ ਕਿਉਂ ਬਣਦੀ, ਇਹ ਤਾਂ ਤੁਸੀਂ ਸਵਾਲ ਹੀ ਨਹੀਂ ਕੀਤਾ।
ਠੀਕ ਹੈ। ਹਾਂਜੀ। ਹਾਂ ਹਾਂ, ਮੈਂ ਤੁਹਾਨੂੰ ਪੁੱਛਣੇ ਲੱਗਿਆ ਸੀਗਾ, ਤੁਸੀਂ ਮੇਰੇ ਮੂੰਹ ਵਾਲੀ ਗੱਲ ਖੋਲੀ ਵੀ ਜਿਹੜੀ ਪਿੱਤੇ 'ਚ ਪੱਥਰੀ ਆ ਉਹ ਕਿਉਂ ਬਣਦੀ ਆ, ਪੁੱਛਣ ਲੱਗਿਆ ਸੀ, ਇਹ ਤਾਂ ਦੱਸੋ ਫਿਰ ਕਰ।
ਹਾਂ ਹਾਂ, ਜਦੋਂ ਖੂਨ ਗਾੜਾ ਹੁੰਦਾ, ਖੂਨ ਗਾੜੇ ਤੋਂ ਹੀ ਪਿੱਤੇ 'ਚ ਪੱਥਰੀ ਬਣਦੀ ਆ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਕਿਉਂ? ਪਿੱਤੇ ਦੇ ਵਿੱਚ ਇੱਕ ਲਿਕੁਇਡ ਆ, ਜੋ ਖੂਨ ਗਾੜਾ ਹੋਊ ਉਹਨੇ ਵੀ ਗਾੜਾ ਹੋਣਾ।
ਹਾਂਜੀ। ਇਹ ਜਿਹੜਾ ਆਪਣਾ ਪਿੱਤਾ, ਇਹ ਇਹਦਾ ਕੰਮ ਕੀ ਹੈ ਜੀ?
ਹਾਂਜੀ, ਪਿੱਤੇ ਦਾ ਕੰਮ ਸਭ ਤੋਂ ਵੱਧ ਇਹ ਆ, ਉਹਦੇ 'ਚ ਇੱਕ ਬਹੁਤ ਵਧੀਆ ਐਂਜ਼ਾਈਮ ਕੀ ਉਹਨੇ ਲਿਕੁਇਡ ਹੁੰਦਾ ਜਿਹੜਾ ਕਿ ਆਪਣੇ ਖਾਣੇ ਦੇ ਉੱਤੇ ਰਸ ਛੱਡਦਾ, ਉਹਨੂੰ ਹਜਮ ਕਰਨ ਵਿੱਚ ਸਹਾਇਤਾ ਦਿੰਦਾ।
ਹਾਂਜੀ। ਵੀ ਵੀ ਫਿਲਟਰ ਦਾ ਕੰਮ ਕਹਿ ਦਈਏ, ਵੀ ਫਿਲਟਰ ਦਾ ਕੰਮ ਕਰਦਾ।
ਮੇਨ ਚੀਜ਼ ਉਹੀ ਆ। ਹਾਂ, ਪਿੱਤ ਜਿਹਨੂੰ ਕਹਿੰਦੇ ਪਿੱਤ, ਉਹੀ ਇਹੀ ਚੀਜ਼ ਆ ਪਿੱਤੇ ਤੋਂ, ਇਹਨੂੰ ਗਰਮੀ ਗਰਮੀ ਨੂੰ ਕੰਟਰੋਲ ਕਰਦਾ ਵਾ।
ਠੀਕ ਹੈ। ਹਾਂਜੀ। ਇਹੀ ਚੀਜ਼ ਆ ਉਹ ਕੰਟਰੋਲ ਕਰਦਾ।
ਹਾਂਜੀ
ਠੀਕ ਆ। ਹੁਣ ਮਤਲਬ ਇਹ ਪੱਥਰੀ ਦਾ ਇਲਾਜ ਆ।
ਹਾਂਜੀ।
ਕਈ ਵਾਰੀ ਮੈਂ ਬੜਾ ਸੁਣਿਆ ਜੀ, ਗਿਆ ਵੀ ਮੈਂ ਬਹੁਤ ਵੈਦਾਂ ਹਕੀਮਾਂ ਕੋਲੇ ਆ,
ਹੂੰ।
ਉਹ ਕਹਿੰਦੇ ਨੇ ਜੀ ਅਸੀਂ ਦੋ ਦਿਨਾਂ 'ਚ ਪੱਥਰੀ ਬਾਹਰ ਕੱਢ ਦਾਂਗੇ, ਕੋਈ ਕਹਿੰਦਾ ਜੀ ਅਸੀਂ ਤਿੰਨ ਦਿਨਾਂ 'ਚ, ਕੋਈ ਕਹਿੰਦਾ ਦਸ ਦਿਨਾਂ 'ਚ। ਪ੍ਰੋਪਰ ਇਹਦਾ ਮਤਲਬ ਕਿ ਕੀ ਸੋਲਿਊਸ਼ਨ ਹੁੰਦਾ?
ਦੇਖੋ ਜੀ, ਪਿੱਤੇ ਦੇ ਨਾਲ ਜੇ ਅਸੀਂ ਵੇਖਦੇ ਹਾਂ ਖੂਨ ਗਾੜਾ ਤਾਂ ਨਹੀਂ, ਨਾਲ ਅਸੀਂ ਖੂਨ ਪਤਲੇ ਕਰਨ ਦੀ ਵੀ ਦਵਾਈ ਦਿੰਦੇ ਹਾਂ।
ਹਾਂਜੀ। ਜੀ।
ਸਾਡਾ ਤੁੱਕੇ ਵਾਲਾ ਕੰਮ ਨਹੀਂ ਗਾ।
ਜੀ।
ਸਾਰਾ ਕੁਛ ਉਹਦੇ ਜਦੋਂ ਪਿੱਤੇ 'ਚ ਪੱਥਰੀ ਬਣਦੀ ਹੈ ਨਾ, ਉਹਦਾ ਪੇਟ ਵੀ ਖਰਾਬ ਹੋਊਗਾ, ਨਾਲ ਸਾ ਇਨਫੈਕਸ਼ਨ ਵੀ ਹੋਊਗੀ।
ਹਾਂਜੀ। ਅੱਛਾ
ਇਹ ਸਾਰਾ ਕੁਛ ਅਸੀਂ ਨਾਲ ਦਵਾਈ ਦਿੰਦੇ ਹਾਂ, ਨਾ ਕਿ ਇਕੱਲੀ ਦੇ ਦਿੰਦੇ ਹਾਂ।
ਜੀ। ਇਕੱਲੀ ਫਿਰ ਇਹ ਕਿੰਨੇ ਚਿਰ ਮਤਲਬ ਕਿ ਬੰਦੇ ਨੂੰ ਸੇਵਨ ਕਰਨਾ ਚਾਹੀਦਾ?
ਅਸੀਂ ਤਾਂ ਵੀਹ ਇੱਕੀ ਦਿਨ ਦਿੰਦੇ ਹਾਂ।
ਵੀ ਵੱਧ ਤੋਂ ਵੱਧ।
ਹਾਂ, ਬਾਕੀ ਉਹ ਪੱਥਰੀ ਦੇ ਹਿਸਾਬ ਨਾਲ ਵੀ ਕਿੰਨੀ ਕਿੰਨੇ ਐਮ ਐਮ ਆ।
ਵੀ ਛੋਟੀ ਦੇ ਹਿਸਾਬ ਨਾਲ ਛੋਟੀ ਦਾ ਉਹ ਜਿਹਾ।
ਹਾਂ, ਵੈਸੇ ਨਿਕਲ ਜਾਂਦੀ ਛੇਤੀ। ਵੈਸੇ ਸਾਡਾ ਕੋਰਸ ਹੈ ਵੀ ਪੱਚੀ ਕੁ ਦਿਨ ਦਾ ਵਾ।
ਪੱਚੀ ਕੁ ਦਿਨ ਦਾ, ਪੱਚੀ ਦਿਨਾਂ ਦੇ ਵਿੱਚ ਮਤਲਬ ਕਿ।
ਹਾਂ ਹਾਂ, ਨਿਕਲ ਕਈਆਂ ਦੇ ਨਿਕਲੀ ਹੈ, ਪਿੱਤੇ ਚੋਂ ਪੱਥਰੀ ਨਿਕਲਦੀ ਹੈ।
ਅੱਛਾ, ਠੀਕ ਹੈ ਜੀ, ਠੀਕ ਹੈ।
ਫਿਰ ਉਹਨਾਂ ਨੂੰ ਪਹਿਲਾਂ ਪੁੱਛੀਦਾ ਨਾ, ਫਿਰ ਉਹਦਾ ਹਿਸਾਬ ਕਿਤਾਬ ਲਾਈਦਾ ਵੀ ਇਹਦਾ ਖੂਨ ਗਾੜਾ ਤਾਂ ਨਹੀਂ, ਉਹਦੇ ਨਾਲ ਫਿਰ ਨਾਲ ਖੂਨ ਪਤਾ ਕਰਨ ਵਾਸਤੇ ਵੀ ਦਵਾਈ ਦੇ ਦੀ ਨਿਰੀ ਇਹ ਨਹੀਂ।
ਹਾਂਜੀ ਜੀ। ਜਿਹੜਾ ਹੁਣ ਸਾਡਾ ਕੈਮਰਾਮੈਨ ਆ, ਉਹਦਾ ਖੂਨ ਗਾੜਾ ਸੀ, ਉਹਨੂੰ ਫਿਰ ਤੁਸੀਂ ਆਹ ਬੋਤਲ ਦੇਤੀ ਹੈ ਜੀ।
ਹਾਂ, ਗਾੜਾ ਸੀ। ਹਾਂ, ਅਰਜਨ ਰਿਸਟ ਦਿੱਤੀ।
ਠੀਕ ਹੈ ਜੀ, ਠੀਕ ਹੈ।
ਕੱਲੀ ਅਰਜਨ ਰਿਸਟ ਵੀ ਕੰਮ ਕਰਦੀ ਹੋਵੇ ਕੰਪਨੀ ਦੀ।
ਕੰਪਨੀ ਦੀ।
ਹਾਂ, ਕਈ ਠੰਡੇ ਪਾਣੀ ਨਾਲ ਇਹਨੂੰ, ਇਹ ਦਵਾਈ ਜਿਹੜੀ ਹੈ ਨਾ, ਇਹਨੂੰ ਗਰਮ ਪਾਣੀ ਨਾਲ ਲਾਓ, ਜਿੱਥੇ ਮਹੀਨਾ ਮਹੀਨਾ ਲੱਗਦਾ, ਪੰਦਰਾਂ ਦਿਨਾਂ 'ਚ ਹੀ ਕੰਮ ਕਰੂਗੀ।
ਹਾਂਜੀ। ਵੀ ਪਤਲਾ ਕਰ ਦੂ ਖੂਨ।
ਹਾਂ, ਪਤਾ ਦੂਜੀ ਉੱਥੇ ਇੱਕ ਗੱਲ ਹੋਰ ਵੀ ਆ, ਉੱਥੇ ਆਪਾਂ ਨੂੰ ਫੈਟ ਵਾਲੀਆਂ ਚੀਜ਼ਾਂ ਬੰਦ ਕਰਨੀਆਂ ਪੈਂਦੀਆਂ, ਜਿਵੇਂ ਕਿ ਦੁੱਧ ਤੋਂ ਬਣੀਆਂ ਚੀਜ਼ਾਂ, ਦੁੱਧ, ਘਿਓ ਸਾਰਾ।
ਵੀ ਜਿਵੇਂ ਕਹਿੰਦੇ। ਹਾਂਜੀ। ਜਿਵੇਂ ਕਿ? ਅੱਛਾ ਅੱਛਾ, ਦੁੱਧ, ਮੱਖਣ, ਘਿਓ, ਲੱਸੀ।
ਕਿਉਂ ਆਪਾਂ ਖੂਨ ਪਤਲਾ ਕਰਨਾ, ਜੇ ਫੈਟ ਵਾਲੀਆਂ ਚੀਜ਼ਾਂ ਖਾਈ ਗਏ ਤਾਂ ਫਿਰ ਗਾੜਾ ਹੋਈ ਜਾਣਾ, ਨਾਲ ਉਹਨੂੰ ਪਰਹੇਜ਼ ਵੀ ਰੱਖਣਾ ਪੈਣਾ, ਲਿਕੁਇਡ ਜ਼ਿਆਦਾ ਲੈਣਾ ਪਊਗਾ।
ਉਹ ਗਾੜਾ ਹੋਈ ਜਾਣਾ। ਠੀਕ ਠੀਕ ਹੈ। ਅੱਛਾ ਅੱਛਾ, ਠੀਕ ਹੈ।
ਹਾਂਜੀ
ਅਤੇ ਪੱਥਰੀ ਦਾ ਪੱਚੀ ਦਿਨ ਦਾ ਕੋਰਸ ਹੈ।
ਜੀ।
ਉਦੋਂ ਬਾਅਦ ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਨਾ ਜੀ, ਇੱਕ ਬੱਚੇ ਨੂੰ ਜਾਂ ਸਿਆਣੇ ਨੂੰ ਥੋੜ੍ਹਾ ਜਿਹਾ ਬੁਖਾਰ ਹੋਇਆ, ਥੋੜ੍ਹਾ ਜਿਹਾ ਬੁਖਾਰ ਹੋ ਗਿਆ, ਜਿਵੇਂ ਅੱਜ ਆ ਹੁਣ ਬੁਖਾਰ ਹੋਇਆ, ਦੋ ਤਿੰਨ ਘੰਟਿਆਂ ਬਾਅਦ ਜਦੋਂ ਜਾ ਕੇ ਉਹ ਟੈਸਟ ਕਰਾਉਂਦਾ, ਇਹਦੇ ਸੈੱਲ ਡਾਊਨ ਹੋ ਗਏ ਜੀ, ਟਾਈਫਾਇਡ ਹੋ ਗਿਆ ਜੀ।
ਹੂੰ
ਇਹਦਾ ਕੀ ਕਾਰਨ ਹੋ ਜਾਂਦਾ ਗਾ?
ਸੈੱਲ ਇੱਕ ਲਾਲ ਸੈੱਲ ਕਣ ਹੁੰਦੇ, ਇੱਕ ਚਿੱਟੇ ਹੁੰਦੇ ਆ।
ਹਾਂਜੀ
ਇਹ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ ਨਾ, ਇਹ ਦੋਨੇ ਸੈੱਲ ਜਿਹੜੇ ਆ ਮਿਕਸ ਹੋ ਜਾਂਦੇ ਆ,
ਹਾਂਜੀ। ਅੱਛਾ, ਦੋਨੋਂ ਸੈੱਲ ਮਿਕਸ ਹੋ ਜਾਂਦੇ ਨੇ।
ਮਿਕਸ ਹੋ ਜਾਂਦੇ ਆ, ਉਹਨਾਂ ਦੀ ਮਿਕਦਾਰ ਘੱਟ ਜਾਂਦੀ ਹੈ।
ਠੀਕ ਹੈ ਜੀ। ਅੱਛਾ।
ਬਹੁਤਾ ਤਾਂ ਇਹੀ ਆ, ਆਪਾਂ ਲੰਮੇ ਵਿਸਥਾਰ ਨਾਲ ਨਹੀਂ ਜਾਂਦੇ, ਜਾਣਕਾਰੀ ਇਹ ਦਿੰਦੇ ਆ।
ਹਾਂਜੀ।
ਉਹ ਜਦੋਂ ਸੈੱਲ ਡਾਊਨ ਹੋਣਗੇ, ਵੀਕਨੈਸ ਆਊਗੀ।
ਹੂੰ।
ਇਹ ਸਾਡੀ ਦਵਾਈ ਹੈ।
ਫਿਰ ਮੈਂ ਇਹ ਵੀ ਸੁਣਿਆ ਵੀ ਇਹ ਦਵਾਈ ਦਾ ਇੱਕੋ ਹੀ ਚਮਚਾ ਬਹੁਤ ਹੈ ਜੀ, ਹੈਂ?
ਦੋ ਚਮਚਿਆਂ ਨਾਲ ਇੱਕ ਦੇ ਦੇ ਦਿਓ, ਕੋਈ ਸਵੇਰੇ ਦੇ ਦਿਓ, ਇੱਕ ਦੁਪਹਿਰ ਤੋਂ ਬਾਅਦ ਦੇ ਦਿਓ, ਦੇਣਾ ਦੁੱਧ ਦੇ ਨਾਲ ਆ।
ਹਾਂਜੀ। ਇਹ ਦਵਾਈ।
ਹਾਂ, ਅਤੇ ਰਾਤ ਨੂੰ ਸੈੱਲ ਪੂਰੇ।
ਅੱਛਾ ਜੀ। ਅੱਛਾ ਅੱਛਾ।
ਹਾਂਜੀ, ਇਹ ਸਾਡੀ ਬਣੀ ਹੈ ਜੀ ਦਵਾਈ ਪਿਓਰ ਸ਼ਹਿਦ ਵਿੱਚ।
ਇਹ। ਅੱਛਾ, ਜਿਹੜੀ ਛੋਟੀ ਮੱਖੀ ਦਾ ਸ਼ਹਿਦ ਹੁੰਦਾ।
ਹਾਂ, ਬਿਲਕੁਲ ਉਹੀ ਕੰਮ ਕਰੂ, ਓਰੀਜਨਲ ਸੈੱਲ ਜਿਹੜਾ ਸ਼ਹਿਦ ਉਹੀ ਕੰਮ ਕਰੂਗਾ।
ਆਹ ਦਿਖਾ ਬਈ। ਲਓ ਜੀ, ਜਿਨ੍ਹਾਂ ਦੇ ਸੈੱਲ ਘਟੇ ਹੋਣ ਜਾਂ ਵਧੇ ਹੋਣ, ਵਧਣ ਵਾਸਤੇ।
ਹਾਂ, ਬਹੁਤੇ ਸਾਡੇ ਕੋਲ ਕੈਂਸਰ ਵਾਲੇ ਵੀ ਆਉਂਦੇ, ਜਿਨ੍ਹਾਂ ਦੇ ਕੈਂਸਰ ਵਾਲਿਆਂ ਦੇ ਬਹੁਤ ਛੇਤੀ ਇਹ ਵੀਕਨੈਸ ਆਉਂਦੀ ਸੈੱਲ ਕਰਨੇ, ਅਸੀਂ ਦੋ ਦੋ ਖੁਰਾਕਾਂ ਦੇ ਦੀਆਂ ਤਾਂ ਕਈ ਡਾਕਟਰ ਕਹਿੰਦੇ ਆ ਸੈੱਲ ਪੂਰੇ ਆ, ਅਸੀਂ ਇਹ ਕੰਮ ਨਹੀਂ ਕਰਨਾ।
ਹਾਂ। ਅੱਛਾ। ਕੁੱਲ ਕੁੱਲ ਹੀ ਦੋ ਖੁਰਾਕਾਂ ਜੀ ਇਹਦੀਆਂ।
ਮੈਂ ਨਾ ਜੀ ਉਹ ਦੋ ਖੁਰਾਕਾਂ ਦੇ ਰਾਤੋਂ ਰਾਤ ਸੈੱਲ ਪੂਰੇ ਹੋ ਜਾਂਦੇ ਆ, ਡਾਕਟਰ ਵੀ ਹੈਰਾਨ ਹੋ ਜਾਂਦੇ ਆ।
ਅੱਛਾ ਜੀ। ਮਤਲਬ ਇੰਨੀ ਤੇਜ਼ੀ ਨਾਲ ਇਹ ਸੋਲਰ ਕੰਮ ਕਰਦਾ, ਮਤਲਬ ਵੀ ਇੰਨੀ ਤੇਜ਼ੀ ਨਾਲ।
ਹਾਂ ਹਾਂ। ਅੱਛਾ, ਖੰਘ ਜ਼ੁਕਾ ਖੰਘ 'ਤੇ ਵੀ ਇਹ ਕੰਮ ਕਰਦਾ ਜੀ, ਰੇਸ਼ੇ 'ਤੇ ਵੀ ਕੰਮ ਕਰਦਾ।
ਅੱਛਾ ਜੀ, ਵੀ ਇੱਕ ਤੇ ਇੱਕ ਤੇ ਨਹੀਂ, ਵੀ ਇਕੱਲਾ ਇਹ ਨਹੀਂ ਹੈਗਾ ਵੀ ਇਕੱਲਾ ਸੈੱਲਾਂ 'ਤੇ ਹੀ ਕੰਮ ਕਰਦਾ, ਰੇਸ਼ਾ, ਖੰਘ, ਉਹ ਚੀਜ਼ ਤੇ ਵੀ ਕੰਮ ਕਰਦਾ।
ਹਾਂਜੀ ਹਾਂਜੀ, ਖੰਘ 'ਤੇ ਵੀ ਕੰਮ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਆਪਾਂ ਅਹਿਮ ਬਿਮਾਰੀ ਇੱਕ ਬਹੁਤ ਵੱਡੀ ਚੱਲੀ ਹੋਈ ਆ, ਉਹਦੇ ਬਾਰੇ ਮੈਨੂੰ ਲੱਗਦਾ ਘਰ ਦੇ ਵਿੱਚੋਂ ਕੋਈ ਐਸਾ ਟਾਵਾਂ ਮਰੀਜ਼ ਹੋਊਗਾ ਵੀ ਜਿਹੜਾ ਇਹ ਬਿਮਾਰੀ ਦਾ ਸ਼ਿਕਾਰ ਨਾ ਹੋਵੇ। ਹਰੇਕ ਘਰ ਦੇ ਵਿੱਚ ਛੋਟਿਆਂ ਤੋਂ ਲੈ ਕੇ, ਹੁਣ ਤਾਂ ਪਹਿਲਾਂ ਤਾਂ ਵੱਡਿਆਂ ਨੂੰ ਸੁਣਦੇ ਹੁੰਦੇ ਸੀ ਵੀ ਇਹ ਬਿਮਾਰੀ ਵੱਡਿਆਂ ਨੂੰ ਆ, ਹੈ ਨਾ ਜੀ।
ਹੂੰ
ਸ਼ੂਗਰ ਬਾਰੇ ਪਹਿਲਾਂ ਸੁਣਦੇ ਸੀ ਵੱਡੇ ਨੂੰ ਆ, ਹੁਣ ਤਾਂ ਨਿੱਕੇ ਨਿੱਕੇ ਬੱਚਿਆਂ ਨੂੰ ਹੋਣ ਲੱਗ ਗਿਆ ਜੀ।
ਹੂੰ।
ਇਹਦਾ
ਇਹਦਾ ਕਾਰਨ ਇਹ ਹੈ, ਸ਼ੂਗਰ ਜਿਹੜੀ ਹੈ ਨਾ, ਅਸਲ ਵਿੱਚ ਸਭ ਤੋਂ ਪਹਿਲਾਂ ਵੱਡਿਆਂ ਨੂੰ ਹੁੰਦੀ ਹੈ।
ਹਾਂਜੀ।
ਵੱਡਿਆਂ ਨੂੰ ਸ਼ੂਗਰ ਦੇ ਤਿੰਨ ਕਾਰਨ ਆ।
ਜੀ।
ਜ਼ਿਆਦਾ ਗਹਿਰੀ ਸੋਚ ਵਿੱਚ ਜਾਣਾ, ਜਿੰਨੀ ਆਪਣਾ ਆ ਪੇਟ ਵੀ ਹੈ ਨਾ, ਜੇ ਆਪਣੇ ਦਿਮਾਗ ਨਾਲ ਰਿਲੇਟਡ ਆ, ਤੁਹਾਨੂੰ ਕਿਤੇ ਵੀ ਸਦਮਾ ਲੱਗਦਾ ਨਾ, ਸਭ ਤੋਂ ਨਾਲ ਪੇਟ ਖਰਾਬ ਹੋ ਜਾਂਦਾ, ਠੀਕ ਆ।
ਹੂੰ। ਹਾਂਜੀ। ਜੀ।
ਇਹਦੇ ਨਾਲ ਕੀ ਜਦੋਂ ਤਿੰਨ ਕਾਰਨ ਹੈ, ਜਦੋਂ ਆਪਾਂ ਵੇਲੇ ਕੁ ਵੇਲੇ ਖਾਂਦੇ ਹਾਂ, ਖਾ ਲੈਂਦੇ ਹਾਂ, ਰੱਜ ਕੇ ਖਾ ਲੈਂਦੇ ਹਾਂ, ਉਹਦੇ ਨਾਲ ਇੱਥੇ ਆਪਣਾ ਪੈਂਕਰੀਜ਼ ਆ ਜਿਹੜਾ, ਇਹਦਾ ਆਕਾਰ ਅੱਠ ਇੰਚ ਆ,
ਹੂੰ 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 ਹੂੰ। ਅੱਛਾ ਜੀ, ਕੁੱਲ ਹੀ ਅੱਠ ਇੰਚ ਦਾ।
ਅੱਠ ਇੰਚ ਇਹ ਇਸ ਸਾਈਡ 'ਤੇ ਆ।
ਠੀਕ ਹੈ ਜੀ। ਜੀ।
ਇਹ ਜਦੋਂ ਵੇਲੇ ਕੁ ਵੇਲੇ ਖਾਂਦੇ ਆ ਜਾਂ ਬਾਅਦ ਘਰ ਖਾਂਦੇ ਜਾਂ ਮਾੜਾ ਖਾਣੇ, ਇਹਦੇ ਵਿੱਚ ਇਨਫੈਕਸ਼ਨ ਆ ਜਾਂਦੀ ਹੈ।
ਅੱਛਾ ਜੀ।
ਇਹਦਾ ਕੰਮ ਹੈ ਜੋ ਆਪਾਂ ਮਿੱਠਾ ਖਾਂਦੇ ਹਾਂ, ਇਹਨੇ ਉਹਨੂੰ ਆਪਣੇ ਸਰੀਰ ਨੂੰ ਉਨਾ ਹੀ ਦੇਣਾ, ਵੰਡ ਕੇ ਦੇਣਾ ਜਿੰਨਾ ਆਪਣੇ ਸਰੀਰ ਨੂੰ ਦੇਣਾ।
ਹੂੰ। ਜਾਂ ਚਾਹੀਦਾ ਲੋੜ।
ਜਦੋਂ ਇਹ 'ਚ ਇਹ ਆਪ ਹੀ ਕਮਜ਼ੋਰ ਹੋ ਗਿਆ, ਇਹਨੇ ਵੰਡ ਕੇ ਕੀ ਦੇਣਾ।
ਹਾਂਜੀ ਹਾਂ, ਫਿਰ ਇਹਦਾ ਕੋਈ ਇਲਾਜ ਨਹੀਂ ਹੁੰਦਾ? ਜਿਵੇਂ ਹੋਰ ਚੀਜ਼ਾਂ ਦਾ ਆਪਰੇਸ਼ਨ ਹੋ ਜਾਂਦਾ?
ਅਸੀਂ ਇਹਨੂੰ ਰਿਪੇਅਰ ਕਰਦੇ ਹਾਂ ਜੀ।
ਅੱਛਾ, ਰਿਪੇਅਰ ਹੋ ਜਾਂਦਾ।
ਹਾਂ, ਜਿਵੇਂ ਹੁਣ ਗੱਡੀ ਦਾ ਕੋਈ ਪਾਰਟਸ ਆ ਨਵਾਂ ਤੇ ਹਰ ਇੱਕ ਹੀ ਪਾ ਦਿੰਦਾ, ਉਹਨੂੰ ਰਿਪੇਅਰ ਕਰਕੇ ਦੇਵੇ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਅਸੀਂ ਇਹਨੂੰ ਰਿਪੇਅਰ ਕਰਦੇ ਹਾਂ।
ਠੀਕ ਹੈ ਜੀ। ਇਹਦੇ ਵਾਸਤੇ ਮਤਲਬ ਕਿਹੜੀ ਦਵਾਈ ਤੁਸੀਂ ਤਿਆਰ ਕੀਤੀ ਆ?
ਸਾਡੇ ਕੋਲ ਆ ਵੀ ਇਹ ਦਵਾਈ, ਸਾਡੇ ਕੋਲ ਚਾਰ ਤਰ੍ਹਾਂ ਦੀ ਦਵਾਈ ਹੈ ਜੀ।
ਹਾਂਜੀ। ਅੱਛਾ ਜੀ, ਅੱਛਾ।
ਜਿਹੋ ਜਿਹੋ ਜਿਹਾ ਪੇਸ਼ੈਂਟ ਹੋਵੇ, ਇਹ ਪਾਊਡਰ ਵੀ ਆ ਅਤੇ ਅਸੀਂ ਲਿਕੁਇਡ ਵੀ ਦਿੰਦੇ ਹਾਂ।
ਇਹ ਇਹ ਪਾਊਡਰ ਬਣਿਆ ਜੀ? ਹਾਂਜੀ।
ਲਿਕੁਇਡ ਉਹ ਸਾਹਮਣੇ ਪਈ ਹੈ।
ਅੱਛਾ ਅੱਛਾ।
ਹਾਂ, ਜਿਹੋ ਜਿਹਾ ਪੇਸ਼ੈਂਟ ਹੋਵੇ ਉਸ ਹਿਸਾਬ ਨਾਲ ਅਸੀਂ ਸ਼ੂਗਰ, ਜਿਵੇਂ ਕਿ ਬਲੱਡ ਸ਼ੂਗਰ ਵੀ ਹੈ, ਕਿਸੇ ਨੂੰ ਦੂਜੀ ਸ਼ੂਗਰ ਵੀ ਹੈ।
ਠੀਕ ਹੈ ਜੀ, ਆਹ ਦੇਖੋ। ਹਾਂਜੀ। ਹਾਂ ਹਾਂਜੀ। ਇਹਦੇ ਵਿੱਚ ਤਾਂ ਸਮੈਲ ਹੀ ਬੜੀ ਵਧੀਆ ਆ ਰਹੀ ਆ।
ਹਾਂ, ਅਸੀਂ ਦਵਾਈਆਂ ਉਹੋ ਜਿਹੀਆਂ ਹੀ ਬਣਾਉਂਦੇ ਹਾਂ ਕਿ ਜਿਹੜਾ ਮਰੀਜ਼ ਨੂੰ ਖਾਣ ਵਿੱਚ ਦਿੱਕਤ ਨਾ ਆਵੇ,
ਠੀਕ ਹੈ ਜੀ, ਵੀ ਆਸਾਨੀ ਦੇ ਨਾਲ ਲੈ ਸਕਦਾ।
ਆਸਾਨੀ ਨਾਲ ਲੈ ਸਕਦਾ।
ਇੱਕ ਇਹ ਹੋ ਗਿਆ, ਇੱਕ ਉਹ ਆਹ ਬੋਤਲ ਕੱਚ ਦੀ ਬੋਤਲ ਵਾਲਾ।
ਹਾਂ, ਕੱਚ ਦੀ ਬੋਤਲ ਹੈ।
ਠੀਕ ਹੈ, ਅਰਕ।
ਨਾਲ ਅਸੀਂ ਲੀਵਰ ਵਾਸਤੇ ਵੀ ਦਿੰਦੇ ਹਾਂ।
ਹਾਂਜੀ।
ਲੀਵਰ ਲੀਵਰ ਲਾਜ਼ਮੀ ਖਰਾਬ ਹੁੰਦਾ ਸ਼ੂਗਰ ਵਾਲੇ ਦਾ।
ਅੱਛਾ ਜੀ, ਅੱਛਾ। ਠੀਕ ਹੈ। ਜੇ ਸ਼ੂਗਰ ਦਾ ਫਿਰ ਕਿੰਨਾ ਸਮਾਂ ਚੱਲਦੀ ਆ ਦਵਾਈ?
ਇਹ ਵੇਖਣਾ ਪੈਂਦਾ ਵੀ ਇਹਨੂੰ ਕਿੰਨਾ ਚਿਰ ਹੋ ਗਿਆ, ਕਿੰਨੇ ਟਾਈਮ ਤੋਂ ਆ, ਨਵੀਂ ਆ ਜਾਂ ਪੁਰਾਣੀ ਆ, ਉਸ ਹਿਸਾਬ ਨਾਲ ਅਸੀਂ ਦਵਾਈ ਦਿੰਦੇ ਹਾਂ।
ਹਾਂਜੀ। ਜੀ। ਠੀਕ ਹੈ ਜੀ, ਠੀਕ ਹੈ। ਅਤੇ ਜੇ ਮਤਲਬ ਕਿ ਤੁਹਾਨੂੰ ਅੱਛਾ ਵੀ ਇਹ ਇਹ ਕਹਿ ਸਕ ਅੱਛਾ, ਵੀ ਦਵਾਈ ਛੱਡਣ ਤੋਂ ਬਾਅਦ ਵੀ ਬੰਦੇ ਨੂੰ ਸ਼ੂਗਰ ਨਹੀਂ ਹੋਊਗਾ।
ਵੈਸੇ ਇਲਾਜ ਸਾਡਾ ਕੰਪਲੀਟ ਹੀ ਹੈ, ਇਹ ਨਹੀਂ ਵੀ ਖਾਂਦੇ ਰਹੋ ਤਾਂ ਠੀਕ ਰਹੂਗਾ। ਹਾਂ ਹਾਂ, ਬਿਲਕੁਲ ਨਹੀਂ ਹੋਊਗੀ।
ਠੀਕ ਹੈ ਜੀ, ਇਹ ਇਹ ਮਤਲਬ ਕਿ ਗਰੰਟੀ ਹੈ ਇਸ ਚੀਜ਼ ਦੀ।
ਨਹੀਂ, ਗਰੰਟੀ ਨਹੀਂ ਅਸੀਂ ਦਿੰਦੇ।
ਹਾਂਜੀ, ਅੱਛਾ।
ਗਰੰਟੀ ਜੋ ਦਿੰਦੇ ਆ ਉਹ ਅਕਾਲ ਪੁਰਖ ਨੂੰ ਆਪਾਂ ਉਹਦਾ ਮੁਕਾਬਲਾ ਕਰਦੇ, ਉਹਦੇ ਨਾਲ ਨਹੀਂ ਕਰਨਾ ਮੁਕਾਬਲਾ।
ਠੀਕ ਹੈ, ਠੀਕ ਹੈ। ਨਹੀਂ ਮਤਲਬ ਕਿ ਦਵਾਈ ਦੇ ਕੇ ਇਹ ਗੱਲ ਤਾਂ ਆਪਾਂ ਕਹਿ ਰਹੇ ਹਾਂ ਨਾ ਵੀ ਸ਼ੂਗਰ ਜਿਹੜਾ ਗਾ ਦਵਾਈ ਖਾਣ ਤੋਂ ਬਾਅਦ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਉਹਦਾ ਕੋਈ ਪਰਹੇਜ਼ ਰੱਖਣਾ ਪਊਗਾ ਬੰਦੇ ਨੂੰ?
ਪਰਹੇਜ਼ ਸਾਡੀ ਦਵਾਈ ਜਦੋਂ ਖਾਣੀ ਹੈ ਨਾ, ਮਿੱਠਾ ਬਿਲਕੁਲ ਬੰਦ ਕਰਨਾ,
ਹਾਂਜੀ। ਅੱਛਾ ਜੀ।
ਕੱਚਾ ਮਿੱਠਾ, ਗੁੜ ਹੋਇਆ, ਇਹਨੂੰ ਕੱਚੇ ਮਿੱਠੇ ਆ, ਖੰਡ ਹੋਈ, ਇਹ ਬਿਲਕੁਲ ਬੰਦ ਕਰ ਦੇਣੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਇਹ ਪੱਕਾ ਮਿੱਠਾ।
ਇਹ ਇਹ ਸਾਰੇ ਮਿੱਠੇ ਬੰਦ ਕਰਨੇ ਪੈਣੇ ਆ।
ਅੱਛਾ ਜੀ।
ਉਹ ਤਾਂ ਫਲ ਫਰੂਟਾਂ 'ਚ ਸਾਰੇ 'ਚ ਆਪਾਂ ਨੂੰ ਮਿਲਦਾ ਹੀ ਆ, ਪਰ ਪਰ ਜਿੰਨੀ ਚਿਰ ਦਵਾਈ ਖਾਣੀ ਆ ਮਿੱਠਾ ਬਿਲਕੁਲ ਬੰਦ ਕਰਨਾ ਪੈਣਾ, ਠੀਕ ਆ।
ਮਿੱਠਾ, ਹਾਂਜੀ ਹਾਂਜੀ। ਜੀ। ਠੀਕ ਹੈ।
ਸਾਡੇ ਕੋਲ ਕਈ ਪੇਸ਼ੈਂਟ ਆ, ਬਾਅਦ 'ਚ ਹੁਣ ਜਲੇਬੀਆਂ ਜਲੂਬੀਆਂ ਵੀ ਖਾਈ ਜਾਂਦੇ ਆ।
ਹੁਣ ਜਦੋਂ ਆਪਾਂ ਨਾ ਪਹਿਲਾਂ ਲੰਗਰ ਲਾਇਆ, ਲੰਗਰ ਦੇ ਵੇਲੇ ਮੈਨੂੰ ਇੱਕ ਦੋ ਬਾਹਰੋਂ ਵੀ ਫੋਨ ਆਏ ਇਹ ਦਵਾਈ ਆਪਾਂ ਬਾਹਰ ਵੀ ਭੇਜ ਸਕਦੇ ਹਾਂ?
ਹੂੰ ਬਾਹਰ ਜਾਂਦੀ ਹੈ ਜੀ ਮੇਰੀ।
ਜਾਂਦੀ ਆ?
ਜਾਂਦੀ ਹੈ।
ਠੀਕ ਹੈ।
ਆਪਣੀ ਦਵਾਈ ਤੇ ਕੋਈ ਰੋਕ ਨਹੀਂ ਹੋਊਗੀ, ਮੈਂ ਆਪਣੀ ਰਿਸਪੌਂਸਿਬਿਲਟੀ ਨਾਲ ਭੇਜਦਾ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਜਿਵੇਂ ਹੁਣ ਮਤਲਬ ਕਿ ਆਹ ਵੀਡੀਓ ਦੇਖ ਕੇ ਉਹਨਾਂ ਦਾ ਮੈਨੂੰ ਕੋਈ ਫੋਨ ਜਾਂ ਮੈਸੇਜ ਆਇਆ ਤਾਂ ਉਹ ਫਿਰ ਇਹ ਦਵਾਈ ਤੁਹਾਡੇ ਕੋਲੋਂ ਉੱਥੇ ਮੰਗਾ ਸਕਦੇ ਨੇ। ਕਿਹੜੇ ਕਿਹੜੇ ਮਤਲਬ ਕਿ ਦੇਸ਼ਾਂ 'ਚ ਜਾ ਸਕਦੇ ਕੋ ਕੋਈ ਵੀ ਹੋ, ਸਾਰੇ ਦੇਸ਼, ਕਿਸੇ ਦੇਸ਼ ਵੀ।
ਹੂੰ। ਸਾਰੇ ਜਾਂਦੀ ਹੈ ਜੀ, ਸਾਰੇ ਜਾਂਦੀ ਹੈ। ਹਾਂਜੀ।
ਲਓ ਜੀ ਮਿੱਤਰੋ, ਜੇ ਕਿਸੇ ਦੇ ਸੈੱਲ ਘਟੇ ਨੇ ਤੇ ਦੂਜਾ ਜਾਂ ਕਿਸੇ ਨੂੰ ਫਿਰ ਦਿੱਕਤ ਹੈ ਜੀ ਪੱਥਰੀ ਦੀ, ਠੀਕ ਹੈ ਜੀ, ਪੱਥਰੀ ਦੀ ਦਿੱਕਤ ਹੈ, ਉਹਦੀ ਦਵਾਈ ਵੀ ਤਿਆਰ ਆ, ਸੈੱਲਾਂ ਦੀ ਦਵਾਈ ਵੀ ਤਿਆਰ ਆ, ਸ਼ੂਗਰ ਦੀ ਦਵਾਈ ਵੀ ਬਿਲਕੁਲ ਤਿਆਰ ਹੈ। ਇਹਨਾਂ ਚੀਜ਼ਾਂ ਦੀ ਗਰੰਟੀ ਹੋਊ ਵੀ ਦਵਾਈ ਨਾਲ ਪਰਹੇਜ਼ ਰੱਖ ਕੇ ਬੰਦਾ ਆਪਦਾ ਇਲਾਜ ਕਰਾ ਸਕਦਾ ਵੈਦ ਜੀ ਕੋਲੋਂ। ਤੇ ਤੁਹਾਨੂੰ ਦਵਾਈ ਲੈਣ ਵਾਸਤੇ ਪਹੁੰਚਣਾ ਪਊਗਾ ਜੀ ਗਾਲਬ ਰਣ ਸਿੰਘ। ਇੱਥੇ ਆ ਕੇ ਜਿਹਨੂੰ ਮਰਜ਼ੀ ਤੁਸੀਂ ਪੁੱਛਿਓ ਵੀ ਵੈਦ ਗੁਰਦੇਵ ਸਿੰਘ ਗਿੱਲ ਕੋਲੇ ਜਾਣਾ, ਤੇ ਤੁਸੀਂ ਸਿੱਧਾ ਵੈਦ ਜੀ ਦੇ ਘਰ ਆ ਜਾਓਗੇ। ਆ ਕੇ ਵੈਦ ਜੀ ਨਾਲ ਨਬਜ਼ ਦਿਖਾ ਕੇ ਆਪਣਾ ਤੁਸੀਂ ਇਲਾਜ ਕਰਾ ਸਕਦੇ ਹੋ। ਜੋ ਵੀ ਦਵਾਈਆਂ ਨੇ, ਜਿਸ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ ਜੀ, ਵੈਦ ਜੀ ਨਾਲ ਗੱਲ ਕਰਕੇ ਉਹਦਾ ਪ੍ਰੋਪਰ
ਪਝੱਤਰ ਜ਼ੀਰੋ ਪਚਾਸੀ ਜ਼ੀਰੋ ਸਤਾਨਵੇਂ ਸਤੱਤਰ ਇਹ ਮੇਰਾ ਨੰਬਰ ਹੈ ਜੀ।
ਇਹ ਨੰਬਰ ਆ ਵੈਦ ਜੀ ਦਾ, ਇਹ 'ਤੇ ਵੀ ਗੱਲ ਕਰਕੇ ਜਦੋਂ ਵੀ ਆਉਣਾ ਤੁਸੀਂ ਨੇ, ਉਹ ਕਿੰਨੇ ਵਜੇ ਤੋਂ ਪਹਿਲਾਂ ਆਉਣ ਜੀ?
ਨਵੀਂ ਵੇਖ ਕੇ ਆਪਾਂ ਕੰਮ ਕਰਦੇ ਹਾਂ, ਤੁਹਾਨੂੰ ਪਤਾ ਹੀ ਆ ਵੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਣ ਜਾਂ ਹਾਂ ਇੱਕ ਵਜੇ ਤੱਕ ਵੀ ਆ ਸਕਦੇ ਆ
ਨਹੀਂ, ਬਾਰਾਂ ਵੀ ਲਾਸਟ ਟਾਈਮ ਇੱਕ ਵਜੇ ਤੱਕ ਦਾ, ਤੇ ਕੋਈ ਦਿਨ ਛੁੱਟੀ?
ਜੀ। ਬਿਲਕੁਲ। ਸੋਮਵਾਰ ਤੇ ਮੰਗਲਵਾਰ ਨਹੀਂ ਮੈਂ ਦੇਖਦਾ, ਕਿਉਂ ਮੈਂ ਦਵਾਈਆਂ ਵੀ ਬਣਾਉਣੀਆਂ ਹੁੰਦੀਆਂ ਨੇ।
ਅੱਛਾ, ਦੋ ਦਿਨ ਵੈਦ ਜੀ ਤੁਹਾਨੂੰ ਨਹੀਂ ਦੇਖਣਗੇ,
ਹਾਂ, ਐਮਰਜੈਂਸੀ ਹੋ ਜੇ ਫਿਰ ਆ ਵੀ ਸਕਦਾ, ਉਹ ਵੀ ਸਾਨੂੰ ਫੋਨ ਕਰਕੇ ਆ ਜੇ।
ਕੋਈ ਜ਼ਿਆਦਾ ਐਮਰਜੈਂਸੀ ਆ ਤਾਂ ਉੱਥੇ ਹਾਂ ਫੋਨ ਕਰੋ, ਜੋ ਵੈਦ ਜੀ ਨੇ ਆਪਾਂ ਨੂੰ ਨੰਬਰ ਦਿੱਤਾ ਉਹ 'ਤੇ ਫੋਨ ਕਰਕੇ ਤੁਸੀਂ ਵੈਦ ਜੀ ਨਾਲ ਸੰਪਰਕ ਕਰੋ। ਸੋਮਵਾਰ ਅਤੇ ਮੰਗਲਵਾਰ ਇਹ ਵੈਦ ਜੀ ਨਹੀਂ ਦੇਖਦੇ, ਅਤੇ ਉਦੋਂ ਬਾਅਦ ਜੇ ਕੋਈ ਐਮਰਜੈਂਸੀ ਉੱਥੇ ਦੇਖ ਵੀ ਲੈਂਦੇ ਨੇ। ਠੀਕ ਹੈ ਜੀ। ਜੇ ਤੁਸੀਂ ਇਲਾਜ ਕਰਾਉਣਾ ਆਓ ਵੈਦ ਜੀ ਕੋਲੇ, ਜਦੋਂ ਤੁਸੀਂ ਮਿਲੋਗੇ ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਵੀ ਕਿੰਨਾ ਸਕਸੈਸਫੁੱਲ ਇਲਾਜ ਵੈਦ ਜੀ ਕਰਦੇ ਨੇ। ਅੱਧਾ ਮਰੀਜ਼ ਨੂੰ ਤਾਂ ਇਹ ਬਸ ਇਹਨਾਂ ਦੀ ਮਿਲਣੀ ਇਹ ਦੁੱਖ ਤੋੜ ਦਿੰਦੀ ਆ, ਸਮਝ ਲਓ।
ਉਹਦੇ ਕਿਰਪਾ ਜੀ, ਜੇ ਅਸੀਂ ਖੁਸ਼ ਆ ਤੇ ਪੇਸ਼ੈਂਟ ਵੀ ਖੁਸ਼ ਹੋਊਗਾ, ਜੇ ਸਾਡੇ ਮੂੰਹ ਤੇ ਨਹੀਂ ਖੁਸ਼ੀ ਤੇ ਫਿਰ
ਹਾਂਜੀ, ਬੜੇ ਪਿਆਰ ਨਾਲ ਮਿਲਦੇ ਨੇ। ਬਿਲਕੁਲ ਜੀ, ਬਿਲਕੁਲ। ਇਹ ਤਾਂ ਹੁਣ ਮੈਂ ਤੁਸੀਂ ਮੇਰੀ ਸਰਵਿਸ ਕਰੀ ਆ ਨਾ, ਮੈਂ ਬਿਲਕੁਲ ਹਲਕਾ ਜਿਹਾ ਹੋ ਕੇ ਬੈਠਾ ਮੈਂ ਹੁਣ, ਮਤਲਬ ਕਿ ਜਿੰਨਾ ਕੁ ਵਜਨ ਸੀਗਾ ਸਰੀਰ 'ਚ ਉਹ ਬੜਾ ਆਰਾਮ ਮਿਲਿਆ ਉਹਦਾ।
ਹਾਂ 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 ਬਿਲਕੁਲ। ਹਾਂ, ਅਸਲ ਵਿੱਚ ਇਹ ਪੁਆਇੰਟਾਂ ਦੇ ਨਾਲ ਆਪਾਂ ਖੂਨ ਨੂੰ ਸਰਕਲ ਨੂੰ ਚਲਾਉਂਦੇ ਆ, ਜੇ ਖੂਨ ਸਰਕਲ ਚੱਲ ਪਿਆ ਆਪਾਂ ਨੂੰ ਸਾਰਾ ਕੁਝ ਠੀਕ ਆ।
ਅਤੇ ਹਾਂਜੀ, ਬਾਕੀ ਅਸੀਂ ਵੀ ਖੂਨ ਗਾੜ੍ਹੇ ਦੀ ਦਵਾਈ ਲੈ ਰਹੇ ਹਾਂ ਵੈਦ ਜੀ ਤੋਂ। ਇਹ ਜਿਹੜਾ ਖੂਨ ਗਾੜ੍ਹਾ ਸੀ ਸਾਡਾ, ਉਹ ਵੀ ਮੇਰੇ ਦੋਸਤ ਦਾ ਵੀ ਹੈ, ਗਰਮੀ ਵੀ ਆ ਥੋੜ੍ਹੀ ਜਿਹੀ, ਅਤੇ ਕਈ ਦਿਨਾਂ ਤੋਂ ਮੈਨੂੰ ਦਿੱਕਤ ਆ ਰਹੀ ਸੀ, ਉਹਦੀ ਦਵਾਈ ਲੈਣ ਵਾਸਤੇ ਆਏ ਸੀ।
ਗਰਮੀ ਵੀ ਸੀ ਤੁਹਾਡੇ।
ਅਤੇ ਹੁਣ ਦੇਖ ਕੇ ਦਵਾਈ ਵਰਤ ਕੇ ਤੁਹਾਨੂੰ ਅੱਗੇ ਵੀ ਰਿਵਿਊ ਦੇਵਾਂਗੇ ਵੀ ਕਿੱਦਾਂ ਦਾ ਦਵਾਈ ਦਾ ਸੇਵਨ ਕਰਕੇ ਅਸੀਂ ਉਹ ਤੋਂ ਕਿੰਨੀ ਕੁ ਦੁੱਖ ਤੋਂ ਰਾਹਤ ਪਾਈ ਹੈ ਜੀ। ਸੋ ਵੀਡੀਓ ਵਧੀਆ ਲੱਗੀ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ, ਦਵਾਈ ਮੰਗਵਾਉਣ ਵਾਸਤੇ ਵੈਦ ਜੀ ਨਾਲ ਸੰਪਰਕ ਕਰਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।